ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬੱਬੂ ਘੁੰਮਣ ਟਰੱਕ ਡਰਾਈਵਰ। ਜਿਵੇਂ ਕਿ ਤੁਹਾਨੂੰ ਪਤਾ, ਮੇਰੇ ਬਹੁਤ ਹੀ ਪੋਡਕਾਸਟ ਹੋਏ ਨੇ ਤੇ ਮੇਰੀਆਂ ਬਹੁਤ ਇੰਟਰਵਿਊਆਂ ਹੋਈਆਂ ਨੇ, ਹਨਾ, ਅਲੱਗ-ਅਲੱਗ ਚੈਨਲਾਂ ਦੇ ਵਿੱਚੋਂ। ਉਹਦੇ ਵਿੱਚ ਇੱਕ ਚੈਨਲ ਹੈਗਾ ਜੀ ਪੰਜਾਬੋ। ਪੰਜਾਬੋ ਚੈਨਲ ਹੈਗਾ ਜੀ ਚੰਡੀਗੜ੍ਹ ਤੋਂ। ਤਾਂ ਇਹ ਮੇਰੀ ਭੈਣ ਹੈ, ਠੀਕ ਹੈ ਜੀ, ਛੋਟੀ ਭੈਣ ਹੈ, ਬਹੁਤ ਸਤਿਕਾਰਯੋਗ ਹੈ ਮੇਰੇ ਵਾਸਤੇ, ਠੀਕ ਹੈ। ਮੈਂ ਭੈਣ ਦੀ ਬਹੁਤ ਰਿਸਪੈਕਟ ਕਰਦਾ, ਬਹੁਤ ਦਿਲੋਂ ਇੱਜ਼ਤ ਕਰਦਾ ਵਾਂ। ਤਾਂ ਇਸ ਮੇਰੀ ਭੈਣ ਨੇ ਚਲੋ ਮੇਰਾ ਪੋਡਕਾਸਟ ਕਰਿਆ, ਜਿਸ ਟਾਈਮ ਮੰਨ ਲਓ ਵੀ ਪੋਡਕਾਸਟ ਕਰਨਾ ਸੀ, ਸਾਡੇ ਫੋਨ ਤੇ ਗੱਲ ਹੋਈ ਸੀਗੀ। ਤਾਂ ਮੈਂ ਭੈਣ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਭੈਣ ਵੀ ਦੇਖੋ ਮੈਨੂੰ ਹੈਲਪ ਦੀ ਲੋੜ ਹੈ, ਠੀਕ ਹੈ, ਮੈਨੂੰ ਮੇਰੇ ਮਤਲਬ ਵੀ ਹੈਲਪ ਦੀ ਲੋੜ ਹੈ, ਪੈਸਿਆਂ ਦੀ ਲੋੜ ਹੈ, ਹਨਾ, ਵੀ ਮੇਰੇ ਘਰ ਦੇ ਹਾਲਾਤ ਸਹੀ ਨਹੀਂ ਹੈਗੇ, ਮੇਰੀਆਂ ਕਿਸ਼ਤਾਂ ਕੁਸ਼ਤਾਂ ਗੱਡੀ ਦੇ ਟੁੱਟੀਆਂ ਹੋਈਆਂ ਸੀਗੀਆਂ। ਤਾਂ ਚਲੋ ਉਦੋਂ ਬਾਅਦ ਚੋਂ ਗੱਡੀ ਦਾ ਬੈਂਕ ਨੇ ਫੜ ਲਈ। ਤਾਂ ਮੈਨੂੰ ਕਹਿੰਦੀ ਬਾਈ ਕੋਈ ਗੱਲ ਨਹੀਂ ਵੀ ਤੁਸੀਂ ਇੰਟਰਵਿਊ ਕਰੋ, ਤੁਸੀਂ ਪੋਡਕਾਸਟ ਕਰੋ, ਮੈਂ ਤੁਹਾਡਾ ਸਕੈਨਰ ਵੀ ਲਾ ਦਾਂਗੀ ਤੇ ਜਿੰਨੇ ਜੋਗੇ ਆਪਾਂ ਹੈਗੇ ਆ ਤੁਹਾਡੇ ਨਾਲ ਆ, ਆਪਾਂ ਤੁਹਾਡੀ ਹੈਲਪ ਕਰਾਂਗੇ, ਠੀਕ ਹੈ ਜੀ। ਇਹ ਭੈਣ ਮੰਨ ਲਓ ਵੀ ਮੈਨੂੰ ਕਹਿੰਦੀ ਪੰਜਾਬੋ ਚੈਨਲ ਵਾਲੀ। ਤਾਂ ਚਲੋ ਜੀ ਮੈਂ ਇਹਨਾਂ ਕੋਲੇ ਗਿਆ, ਇਹਨਾਂ ਨੇ ਮੇਰੀ ਇੰਟਰਵਿਊ ਕੀਤੀ, ਠੀਕ ਹੈ ਜੀ। ਇੰਟਰਵਿਊ ਕਰਕੇ ਚਲੋ ਇਹਨਾਂ ਨੇ ਹਫ਼ਤੇ ਕੁ ਬਾਅਦ ਉਹ ਪਾਤੀ, ਘੰਟੇ ਡੇਢ ਘੰਟੇ ਕੁ ਦੀ ਇੰਟਰਵਿਊ ਹੈ। ਤਾਂ ਉਹ ਇੰਟਰਵਿਊ ਜੀ ਚੱਲੀ ਕਰੀਬ ਮੇਰੇ ਖਿਆਲ 60,000 ਦੇ, 55 ਕੇ 60,000 ਦੇ ਨੇੜੇ ਤੇੜੇ ਚੱਲੀ ਉਹ ਇੰਟਰਵਿਊ। ਚਲੋ ਵਧੀਆ ਚੱਲ ਗਈ, ਠੀਕ ਹੈ ਜੀ। ਇਹਨਾਂ ਨੂੰ ਇਨਕਮ ਹੋ ਗਈ, ਠੀਕ ਹੈ। ਇਹਨਾਂ ਨੇ ਪੈਸੇ ਮੰਨ ਲਓ ਵੀ ਚਲੋ ਜੋ ਵੀ ਇਹਨਾਂ ਨੂੰ ਆਏ, ਮੈਨੂੰ ਨਹੀਂ ਪਤਾ ਜੀ ਕਿੰਨੇ ਆਏ ਕਿੰਨੇ ਨਹੀਂ ਹੈਗੇ। ਤਾਂ ਇਹਨਾਂ ਨੇ ਕੀ ਕਰਿਆ ਜੀ, ਚਲੋ ਇੰਟਰਵਿਊ ਕਰਕੇ ਇਹਨਾਂ ਨੇ ਪਾਈ, ਜੋ ਵੀ ਕਮਾਈ ਹੈ ਇਹਨਾਂ ਨੂੰ ਆਈ ਹੈ ਭੈਣ ਹੁਣਾਂ ਨੂੰ, ਠੀਕ ਹੈ। ਪੰਜਾਬੋ ਦਾ ਚੈਨਲ ਹੈ, ਪੰਜਾਬੋ ਦਾ ਪੋਡਕਾਸਟ ਕਹਿੰਦੇ ਹੁੰਦੇ ਨੇ, ਠੀਕ ਹੈ। ਤਾਂ ਬਾਕੀ ਆਪਾਂ ਇਹਨਾਂ ਦੀ ਫੋਟੋ ਲਾ ਦਾਂਗੇ, ਤੁਸੀਂ ਦੇਖ ਲਿਓ। ਚਲੋ ਭੈਣੇ ਮੇਰੀ ਗੱਲ ਸੁਣ ਵੀ ਮੈਂ ਪੋਡਕਾਸਟ ਕਰ ਲਿਆ, ਠੀਕ ਹੈ, ਵੀ ਤੁਸੀਂ ਮੇਰੀਆਂ ਮੁੜ ਕੇ ਰੀਲਾਂ ਕੱਟ ਕੇ ਪਾਉਣੀਆਂ ਸ਼ੁਰੂ ਕਰ ਦਿਆ। ਤੁਸੀਂ ਮੇਰੀ ਰੀਲ ਪਹਿਲੀ ਪਾਈ, ਉਹ ਚੱਲੀ 4 ਲੱਖ ਤੇ, 4 ਲੱਖ ਵਿਊ ਉਹਦੇ ਵਿੱਚੋਂ ਆਇਆ, ਠੀਕ ਹੈ ਜੀ। 3,86,000 ਬੰਦੇ ਨੇ ਦੇਖੀ ਉਹ ਵੀਡੀਓ। ਤਾਂ ਜਿੱਦਾਂ ਤੁਸੀਂ ਮੇਰੀ ਪਹਿਲੀ ਰੀਲ ਪਾਈ ਹੈ, ਮੈਂ ਤੁਹਾਨੂੰ ਉਦਣ ਹੀ ਵਿਰੋਧ ਕੀਤਾ ਸੀਗਾ ਭੈਣੇ ਵੀ ਤੁਸੀਂ ਮੈਨੂੰ ਬਗੈਰ ਪੁੱਛਣ ਤੋਂ ਮੇਰੀ ਰੀਲ ਕਿਉਂ ਪਾਈ, ਠੀਕ ਹੈ, ਪਹਿਲਾ ਨੰਬਰ। ਤਾਂ ਤੁਸੀਂ ਮੈਨੂੰ ਕੋਈ ਰਿਪਲਾਈ ਨਹੀਂ ਦਿੱਤਾ। ਫਿਰ ਤੁਸੀਂ ਦੂਜੀ ਪਾਤੀ, ਫਿਰ ਤੁਸੀਂ ਤੀਜੀ ਪਾਤੀ, ਕੱਲ ਤੁਸੀਂ ਮੇਰੀ ਚੌਥੀ ਰੀਲ ਪਾਤੀ, ਠੀਕ ਹੈ। ਵੀ ਭੈਣੇ ਮੈਨੂੰ ਇੱਕ ਗੱਲ ਦੱਸੋ ਵੀ ਮੈਂ ਤੁਹਾਡੇ ਤੋਂ ਕੋਈ ਪੈਸੇ ਲਏ ਨੇ, ਤੁਹਾਡੇ ਤੋਂ ਕੋਈ ਐਗਰੀਮੈਂਟ ਲਿਖਾਇਆ, ਠੀਕ ਹੈ? ਜੇ ਕਿਤੇ ਐਗਰੀਮੈਂਟ ਲਿਖਾਇਆ, ਸਾਈਨ ਕੀਤੇ ਨੇ, ਠੀਕ ਹੈ, ਤੁਸੀਂ ਮੈਨੂੰ ਦਿਖਾ ਦਿਓ, ਜੁੱਤੀਆਂ ਤੁਹਾਡੀਆਂ ਸਿਰ ਮੇਰਾ ਹੋਏਗਾ, ਠੀਕ ਹੈ। ਤੁਸੀਂ ਠੀਕ ਹੈ ਮੇਰਾ ਪੋਡਕਾਸਟ ਕਰਤਾ, ਤੁਹਾਡਾ ਧੰਨਵਾਦ ਹੈ, ਠੀਕ ਹੈ। ਤਾਂ ਤੁਸੀਂ ਜਿਹੜੀ ਜ਼ਬਾਨ ਕੀਤੀ ਸੀਗੀ ਮੇਰੇ ਨਾਲ, ਤੁਸੀਂ ਉਹ 'ਤੇ ਵੀ ਮੰਨ ਲਓ ਭੈਣੇ ਖਰੇ ਨਹੀਂ ਉਤਰੇ, ਹਨਾ, ਵੀ ਚੱਲ ਬਾਈ ਤੇਰਾ ਸਕੈਨਰ ਲਾ ਦਾਂਗੇ, ਤੇਰੀ ਕੋਈ ਹੈਲਪ ਹੋ ਜਾਏਗੀ ਜਾਂ ਹੈਲਪ ਕਰਾਂਗੇ, ਚਲੋ। ਤਾਂ ਉਦੋਂ ਬਾਅਦ ਚ ਭੈਣੇ ਉਹ ਪੋਡਕਾਸਟ ਚੱਲਿਆ, ਠੀਕ ਹੈ। ਪੋਡਕਾਸਟ ਚੱਲਿਆ ਤਾਂ ਮੰਨ ਲਓ ਵੀ ਉਹਦੇ ਥੱਲੇ ਜਿਹੜੇ ਜਿਹੜੇ ਕਮੈਂਟ ਆਏ ਨੇ, ਠੀਕ ਹੈ, ਉਹ ਕਮੈਂਟ ਜਦੋਂ ਬੱਚੇ ਪੜ੍ਹਦੇ ਨੇ, ਠੀਕ ਹੈ, ਤਾਂ ਉਹ ਮੈਨੂੰ ਪਤਾ ਹੈ ਜਾਂ ਮੇਰੇ ਮਨ ਨੂੰ ਪਤਾ ਹੈ ਜਾਂ ਮੰਨ ਲਓ ਵੀ ਪਰਿਵਾਰ ਨੂੰ ਪਤਾ ਵੀ ਸਾਡੇ ਉੱਤੇ ਕੀ ਬੀਤਦੀ ਹੈ ਉਹ ਗੱਲ।
ਵੀ ਜਾਂ ਤਾਂ ਮੈਨੂੰ ਇੱਕ ਗੱਲ ਦੱਸੋ, ਮੈਨੂੰ ਸਾਰੇ ਇਹ ਗੱਲ ਕਹਿੰਦੇ ਵੀ ਤੈਂ ਕੁਝ ਪੈਸਾ ਲਿਆ, ਠੀਕ ਹੈ, ਵੀ ਜੇ ਤਾਂ ਤੈਂ ਭਾਈ ਪੈਸਾ ਲਿਆ ਫਿਰ ਤਾਂ ਜੁੱਤੀਆਂ ਖਾ, ਗਾਲਾਂ ਖਾ, ਜੋ ਮਰਜ਼ੀ ਕਰ, ਠੀਕ ਹੈ। ਵੀ ਜਦੋਂ ਤੈਨੂੰ ਰੁਪਈਆ ਕਿਸੇ ਨੇ ਦਿੱਤਾ ਨਹੀਂ, ਠੀਕ ਹੈ, ਲਿਆ ਨਹੀਂ, ਕਰਿਆ ਨਹੀਂ, ਠੀਕ ਹੈ, ਤੂੰ ਵਾਧੂ ਦੀਆਂ ਯਾਰ ਗੱਲਾਂ ਸੁਣੀ ਜਾਂਦਾ, ਠੀਕ ਹੈ। ਫਿਰ ਤੁਸੀਂ ਰੀਲਾਂ ਕੱਟ ਕੇ ਪਾਣੀਆਂ ਸ਼ੁਰੂ ਕਰਤੀਆਂ, ਕਿਉਂਕਿ ਪੌਡਕਾਸਟ ਹਰੇਕ ਬੰਦਾ ਨਹੀਂ ਦੇਖਦਾ ਹੈਗਾ, ਠੀਕ ਹੈ, ਰੀਲ ਹਰੇਕ ਬੰਦਾ ਦੇਖਦਾ। ਆਹੀ ਪਰਨਾ ਮੇਰੇ ਮੋਢੇ ਤੇ ਹੁੰਦਾ ਜਦੋਂ ਵੀ ਕਿਤੇ ਵੀਡੀਓ ਬਣਾਉਂਦਾ ਵਾਂ, ਠੀਕ ਹੈ, ਆਹੀ ਪਰਨਾ ਹੁੰਦਾ, ਉਹ ਵੀਡੀਓ ਦੇ ਵਿੱਚ ਵੀ ਆਹੀ ਮੇਰੇ ਪਰਨਾ ਮੇਰੇ ਮੋਢੇ ਤੇ ਆ। ਤਾਂ ਮੈਂ ਆਪਣੀ ਭੈਣ ਨੂੰ, ਦੇਖੋ, ਮੈਂ ਹੱਥ ਬੰਨ੍ਹ ਕੇ, ਦੋਵੇਂ ਹੱਥ ਜੋੜ ਕੇ ਆਪਣੀ ਭੈਣ ਨੂੰ ਰਿਕੁਐਸਟ ਕਰਦਾ, ਭੈਣੇ ਦੇਖ ਮੈਨੂੰ ਇੰਨਾ ਜਲੀਲ ਨਾ ਕਰ, ਠੀਕ ਹੈ, ਵੀ ਤੁਸੀਂ ਥਾਂ ਥਾਂ ਤੇ ਮੇਰੀਆਂ ਰੀਲਾਂ ਪਾਈ ਜਾਂਦੇ ਹੋ, ਥਾਂ ਥਾਂ ਤੇ ਮੇਰੀਆਂ ਰੀਲਾਂ ਪਾਈ ਜਾਂਦੇ, ਤੁਸੀਂ ਮੈਨੂੰ ਪੁੱਛਦੇ ਤੱਕ ਨਹੀਂ ਵੀ, ਠੀਕ ਹੈ, ਵੀ ਬਾਈ ਤੇਰੀ ਰੀਲ ਪਾਈਏ ਕਿ ਨਾ ਪਾਈਏ। ਜਿਹੜੇ ਲੋਕ ਥੱਲੇ ਕਮੈਂਟ ਕਰਦੇ ਆ, ਠੀਕ ਹੈ, ਤੁਸੀਂ ਆਪਣੇ ਵਿਊ ਲੈਣ ਦੇ ਚੱਕਰ 'ਚ, ਠੀਕ ਹੈ, ਆਪਣੇ ਫੇਮਸ ਲੈਣ ਦੇ ਚੱਕਰ 'ਚ, ਆਪਣੇ ਪੈਸੇ ਲੈਣ ਦੀ ਖਾਤਰ, ਠੀਕ ਹੈ, ਤੁਸੀਂ ਮੈਨੂੰ ਕਿਉਂ ਜਲੀਲ ਕਰਦੇ ਹੋ ਭੈਣੇ? ਠੀਕ ਹੈ, ਕੀ ਮੈਂ ਤੁਹਾਡਾ ਕਰਜ਼ਾ ਦੇਣਾ? ਕੀ ਮੈਂ ਤੁਹਾਡੇ ਤੋਂ ਕੁਝ ਲੈ ਕੇ ਖਾ ਲਿਆ? ਭੈਣ ਹੈ ਤੂੰ ਮੇਰੀ, ਠੀਕ ਹੈ, ਮੈਂ ਤੇਰਾ ਤਹਿ ਦਿਲੋਂ ਸਤਿਕਾਰ ਕਰਦਾ ਭੈਣੇ, ਠੀਕ ਹੈ, ਤੇਰੇ ਮੂਹਰੇ ਮੈਂ ਹੱਥ ਬੰਨ੍ਹਦਾ ਵਾਂ। ਉਹ ਥੱਲੇ ਜਾ ਕੇ ਕਮੈਂਟ ਪੜ੍ਹ ਕੇ ਦੇਖ ਮੇਰੀ ਭੈਣ ਬਣ ਕੇ, ਠੀਕ ਹੈ, ਉਹ ਥੱਲੇ ਜਿਹੜੇ ਕਮੈਂਟ ਆਉਂਦੇ ਨੇ ਨਾ ਭੈਣੇ, ਉਹ ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦੇ ਹੈਗੇ, ਬੱਚਿਆਂ ਤੋਂ ਨਹੀਂ ਹੁੰਦੇ ਹੈਗੇ, ਠੀਕ ਹੈ। ਆਪਾਂ ਸਾਰੇ ਘਰ ਪਰਿਵਾਰ ਵਾਲੇ ਆਂ, ਬੱਚਿਆਂ ਵਾਲੇ ਆਂ, ਠੀਕ ਹੈ। ਜਦੋਂ ਮੰਨ ਲਓ ਚਲੋ ਮੇਰੇ ਤੋਂ ਗਲਤੀ ਹੋ ਗਈ ਯਾਰ, ਮੈਂ ਪੌਡਕਾਸਟ ਕਰ ਹੀ ਲਿਆ ਤੁਹਾਡੇ ਨਾਲ, ਠੀਕ ਹੈ, ਤਾਂ ਤੁਸੀਂ ਡਿਲੀਟ ਕਰ ਦਿਓ। ਮੈਂ ਤਾਂ ਕਹਿੰਦਾ ਮੇਰਾ ਪੌਡਕਾਸਟ ਵੀ ਡਿਲੀਟ ਕਰ ਦਿਓ, ਪੌਡਕਾਸਟ ਵੀ ਡਿਲੀਟ ਕਰ ਦਿਓ, ਮੇਰੇ ਰੀਲਾਂ ਵੀ ਡਿਲੀਟ ਕਰ ਦਿਓ। ਤੁਸੀਂ ਚੌਥੇ ਦਿਨ, ਅੱਜ ਤੁਸੀਂ ਮੇਰੀ ਕੱਲ੍ਹ ਚੌਥੀ ਰੀਲ ਪਾਈ ਹੈ, ਠੀਕ ਹੈ, ਜਿੱਦਣ ਪਹਿਲੀ ਰੀਲ ਪਾਈ ਹੈ ਮੈਂ ਉਦਣ ਹੀ ਤੁਹਾਨੂੰ ਫੋਨ ਵੀ ਲਾਉਣਾ, ਤੁਹਾਨੂੰ ਮੈਸੇਜ ਵੀ ਕਰਦਾ, ਤੁਸੀਂ ਮੁੜ ਕੇ ਮੇਰਾ ਅੱਜ ਤੱਕ ਫੋਨ ਚੱਕਿਆ ਜਿੱਦਾਂ ਦਾ ਮੈਂ ਤੁਹਾਡੇ ਕੋਲੋਂ ਆਇਆ ਵਾਂ ਵੀਡੀਓ ਕਰਕੇ, ਠੀਕ ਹੈ, ਉਦੋਂ ਬਾਅਦ ਤੁਸੀਂ ਮੇਰਾ ਫੋਨ ਨਹੀਂ ਚੱਕਿਆ ਹੈਗਾ, ਠੀਕ ਹੈ। ਤੁਸੀਂ ਮੇਰਾ ਫੋਨ ਤਾਂ ਚੱਕ ਲਓ, ਫੋਨ ਤਾਂ ਚੱਕ ਕੇ ਪੁੱਛੋ ਤਾਂ ਸਹੀ ਬਾਈ ਤੈਨੂੰ ਪ੍ਰੋਬਲਮ ਕੀ ਹੈ, ਵੀ ਤੂੰ ਕਿਸ ਚੀਜ਼ ਤੋਂ ਵਿਰੋਧ ਕਰਦਾ। ਭੈਣੇ ਮੈਂ ਸੱਚੀ ਕਹਿੰਦਾ, ਤੂੰ ਮੇਰੀ ਭੈਣ ਹੈ, ਠੀਕ ਹੈ, ਤੂੰ ਮੇਰੇ ਵਾਸਤੇ ਬਹੁਤ ਰਿਸਪੈਕਟ ਹੈ ਤੇਰੇ, ਮੇਰੇ ਮਨ 'ਚ ਤੇਰੇ ਵਾਸਤੇ ਬਹੁਤ ਰਿਸਪੈਕਟ ਹੈ, ਠੀਕ ਹੈ, ਤੂੰ ਭੈਣ ਹੈ, ਪਰ ਭੈਣੇ ਇੰਨਾ ਵੀ ਜਲੀਲ ਨਾ ਕਰ ਪਲੀਜ਼, ਠੀਕ ਹੈ। ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ, ਵਾਰੀ ਵਾਰੀ ਹੱਥ ਬੰਨ੍ਹਦਾ, ਮੇਰੀ ਭੈਣ ਬਣ ਕੇ ਮੇਰੀਆਂ ਰੀਲਾਂ ਡਿਲੀਟ ਕਰ ਦੇ ਬਸ, ਠੀਕ ਹੈ, ਮੇਰਾ ਪੌਡਕਾਸਟ ਵੀ ਡਿਲੀਟ ਕਰ ਦੇ। ਮੈਂ ਕਿਸੇ ਵੀ ਚੈਨਲ ਤੇ ਕਿਤੇ ਵੀ, ਮੈਂ ਸੱਚੀ ਕਹਿੰਦਾ ਵੀ ਮੈਂ ਹੁਣ ਅੱਜ ਤੋਂ ਬਾਅਦ ਮੈਂ ਕਦੇ ਪੌਡਕਾਸਟ ਨਹੀਂ ਕਰਾਂਗਾ। ਮੈਨੂੰ ਕਮੈਂਟ ਪੜ੍ਹ ਪੜ੍ਹ ਕੇ ਨਾ, ਸੱਚੀ ਕਹਿੰਦਾ, ਕਮੈਂਟ ਪੜ੍ਹ ਮੈਨੂੰ ਰਿਸ਼ਤੇਦਾਰ, ਭੈਣ ਭਰਾ, ਠੀਕ ਹੈ, ਬੱਚੇ, ਮੈਂ ਸੱਚੀ ਕਹਿੰਦਾ ਵੀ ਮੈਨੂੰ ਇੰਨਾ ਦੁੱਖ ਲੱਗਦਾ ਜਦੋਂ ਮੈਨੂੰ ਕਹਿੰਦੇ ਨੇ ਵੀ ਯਾਰ ਤੂੰ ਵਿਕਿਆ ਹੋਇਆ, ਠੀਕ ਹੈ, ਤੈਂ ਪੈਸੇ ਲਏ ਨੇ ਵੀਡੀਓ ਕਰਨ ਦੇ। ਜਾਂ ਮੈਨੂੰ ਤੁਸੀਂ ਦੱਸ ਦਿਓ ਭੈਣ ਮੇਰੀਏ, ਆਹ ਹੱਥ ਬੰਨ੍ਹ ਕੇ ਕਹਿੰਦਾ ਵੀ ਤੁਸੀਂ ਮੈਨੂੰ ਦੱਸ ਦਿਓ, ਠੀਕ ਹੈ, ਵੀ ਬੱਬੂ ਬਾਈ ਨੇ ਸਾਡੇ ਤੋਂ 10 ਰੁਪਈਏ ਵੀ ਲਏ ਹੋਣ, 10 ਰੁਪਈਏ ਵੀ, ਠੀਕ ਹੈ। ਹਾਂ, ਤੁਹਾਡੇ ਕੋਲ ਮੈਂ ਆਇਆ ਸੀ, ਤੁਸੀਂ ਮੈਨੂੰ ਚਾਹ ਪਾਣੀ ਪਿਆਇਆ, ਠੀਕ ਹੈ, ਮੇਰੀ ਇੱਜ਼ਤ ਕੀਤੀ, ਠੀਕ ਹੈ, ਧੰਨਵਾਦ। ਤਾਂ ਮੈਨੂੰ ਇੱਕ ਗੱਲ ਦੱਸ ਦਿਓ ਵੀ ਬੱਬੂ ਨੇ ਸਾਡੇ ਤੋਂ ਆਉਣ ਦੇ ਤੇਲ ਦੇ ਵੀ ਪੈਸੇ ਮੰਗੇ ਹੋਣ ਯਾਰ, ਠੀਕ ਹੈ, ਜਦੋਂ ਮੈਂ ਤੁਹਾਡੇ ਤੋਂ 1 ਰੁਪਈਆ ਵੀ ਭੈਣੇ ਮੰਗਿਆ ਨਹੀਂ, ਠੀਕ ਹੈ, ਤੁਸੀਂ ਮੈਨੂੰ 1 ਰੁਪਈਆ ਵੀ ਕੋਈ ਦਿੱਤਾ ਨਹੀਂ, ਠੀਕ ਹੈ, ਤੁਹਾਨੂੰ, ਠੀਕ ਹੈ, ਪੋਡਕਾਸਟ ਕਰਤਾ, ਠੀਕ ਹੈ, ਤੁਹਾਨੂੰ ਇਨਕਮ ਆ ਗਈ, ਠੀਕ ਹੈ, ਮੈਨੂੰ ਨਹੀਂ ਪਤਾ ਤੁਹਾਨੂੰ 50,000 ਆਇਆ ਜਾਂ ਲੱਖ ਆਇਆ, ਠੀਕ ਹੈ, ਕੀ ਆਇਆ ਕੀ ਨਹੀਂ ਆਇਆ, ਉਹ ਤੁਸੀਂ ਜਾਣਦੇ ਹੋ ਜਾਂ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜਾਣਦਾ। ਪਰ ਤੁਸੀਂ ਮੇਰੀਆਂ ਰੀਲਾਂ ਪਾ ਰਹੇ ਹੋ, ਠੀਕ ਹੈ, ਆਪਣੇ ਪੈਸੇ ਕਮਾਉਣ ਦੀ ਖਾਤਰ, ਆਪਣੇ ਵਿਊ ਲੈਣ ਦੇ ਚੱਕਰ 'ਚ। ਪਰ ਤੁਸੀਂ ਮੈਨੂੰ ਤਾਂ ਪੁੱਛ ਲਓ ਵੀ ਬਾਈ ਤੇਰੀ ਰੀਲ ਪਾਈਏ ਕਿ ਨਾ ਪਾਈਏ। ਕਿਉਂ ਤੁਸੀਂ ਭੈਣੇ ਮੈਨੂੰ ਜਲੀਲ ਕਰ ਰਹੇ ਹੋ? ਠੀਕ ਹੈ, ਗਾਂਹ ਬੱਚਿਆਂ ਦਾ ਵੀ ਆਪਾਂ ਨੇ ਸਾਰਾ ਕੁਝ ਕਰਨਾ ਹੈ, ਠੀਕ ਹੈ, ਬੱਚੇ ਸਕੂਲਾਂ 'ਚ ਪੜ੍ਹਦੇ ਨੇ, ਬੱਚਿਆਂ ਨੂੰ ਲੋਕ ਕਹਿੰਦੇ ਨੇ, ਠੀਕ ਹੈ ਭੈਣੇ, ਬੱਚਿਆਂ ਨੂੰ ਬੱਚੇ ਸਕੂਲਾਂ 'ਚ ਕਹਿੰਦੇ ਨੇ ਵੀ ਆਹ ਤੇਰੇ ਪਿਓ ਦੀ ਵੀਡੀਓ ਹੈ। ਮੈਨੂੰ ਦੱਸੋ ਸਹੀ ਭੈਣੇ, ਮੇਰੇ ਤੋਂ ਕਸੂਰ ਕੀ ਹੋਇਆ? ਮੈਨੂੰ ਇੱਕ ਇੱਕ ਵਾਰੀ ਮੇਰਾ ਕਸੂਰ ਦੱਸ ਦਿਓ ਵੀ ਬੱਬੂ ਬਾਈ ਤੇਰਾ ਆਹ ਕਸੂਰ ਹੈ, ਠੀਕ ਹੈ, ਮੈਂ ਕਹਿੰਦਾ ਯਾਰ ਮੇਰੇ ਜੁੱਤੀਆਂ ਮਾਰ ਲਿਓ।